ਮੇਰਾ ਨਾਮ ਹੈ ਜੀ ਨਰੇਸ਼ ਸਿੰਘ, ਹਲਕਾ ਡੇਰਾ ਬਾਬਾ ਨਾਨਕ।
ਤੇ ਤੁਹਾਨੂੰ ਕੀ ਲੱਗਦਾ, ਇਸ ਵਾਰੀ ਕੌਣ ਜਿੱਤ ਪ੍ਰਾਪਤ ਕਰੇਗਾ ਜੀ?
ਇਸ ਵਾਰ ਸਾਨੂੰ ਲੱਗ ਰਿਹਾ ਵੀ ਰਵੀ ਕਰਨ ਸਾਹਿਬ ਪੱਕਾ ਜਿੱਤ ਰਹੇ ਆ।
ਕੀ ਕਾਰਨ ਹੈ, ਰਵੀ ਕਰਨ ਕਾਹਲੋਂ ਕਿਉਂ ਜਿੱਤੇਗਾ ਭਾਈ?
ਕਾਰਨ ਇਹ ਹੈ ਜੀ, ਜਿਹੜੀਆਂ ਪਹਿਲੇ ਸਰਕਾਰਾਂ ਆਈਆਂ, ਕਾਂਗਰਸ ਰਹੀ ਹੈ, ਉਹਨਾਂ ਨੇ ਵੀ ਕੰਮ ਕੁਛ ਨਹੀਂ ਕੀਤੇ ਪਿੰਡਾਂ 'ਚ, ਤੇ ਆਪਣੇ ਹੁਣ ਆਪ ਹੈ, ਇਹ ਵੀ ਕੁਛ ਨਹੀਂ ਕਰ ਰਹੇ। ਇਹਨਾਂ ਨੇ ਤੇ ਕੀਤਾ ਹੀ ਕੁਛ ਨਹੀਂ। ਤੇ ਜੋ ਵੀ ਸਕੀਮਾਂ ਆ ਰਹੀਆਂ, ਉਹ ਸੈਂਟਰ ਤੋਂ ਆ ਰਹੀਆਂ। ਸੈਂਟਰ 'ਚ ਬੀਜੇਪੀ ਦੀ ਪਾਰਟੀ ਹੈ, ਤੇ ਜਿਹੜੀਆਂ ਮਿਲ ਵੀ ਰਹੀਆਂ ਸੈਂਟਰ ਦੀਆਂ, ਜਿਹੜੀ ਹੁਣ ਸਰਕਾਰ ਹੈ, ਇਹ ਲੋਕਾਂ ਤੱਕ ਪਹੁੰਚਣ ਨਹੀਂ ਦੇਣ ਰਹੀ, ਕਿਉਂਕਿ ਉਹ ਸੋਚਦੇ ਆ ਬਈ ਬੀਜੇਪੀ ਦਾ ਨਾਂ ਆ ਜਾਣਾ। ਤੇ ਅਸੀਂ ਪਿੰਡਾਂ ਦੇ ਵਿੱਚ ਦੇਖਿਆ ਹੈ, ਆਮ ਕਰਕੇ ਲੋਕਾਂ ਨਾਲ ਗੱਲਬਾਤ ਵੀ ਹੁੰਦੀ ਹੈ, ਤੇ ਲੋਕੀ ਕਹਿੰਦੇ ਆ ਬਈ ਇਸ ਵੇਲੇ ਜਿਹੜਾ ਨਸ਼ਾ ਹੈ, ਉਹ ਬਹੁਤ ਜ਼ੋਰਾਂ ਤੇ ਚੱਲ ਰਿਹਾ ਹੈ, ਤੇ ਜੇ ਇਸ ਵੇਲੇ ਇਹਨੂੰ ਕੰਟਰੋਲ ਕਰ ਸਕਦੀ ਹੈ ਤਾਂ ਉਹ ਭਾਰਤੀ ਜਨਤਾ ਪਾਰਟੀ ਕਰ ਸਕਦੀ ਹੈ। ਇਹ ਲੋਕਾਂ ਦਾ, ਪਿੰਡਾਂ ਦਾ ਕਹਿਣਾ ਹੈ।